ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ jai sai ji ਦੀ ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ dev heer ਤੇ ਅੱਜ ਦੀ ਵੀਡੀਓ ਦੇ ਵਿੱਚ ਮੈਂ ਗੱਲ ਕਰਨੀ ਆ ਫਕੀਰਾਂ ਬਾਰੇ, ਕਿਉਂਕਿ ਬਹੁਤ ਲੋਕ ਐਦਾਂ ਦੇ ਹੁੰਦੇ ਨੇ ਜਿਨ੍ਹਾਂ ਦੇ ਦਿਲ ਦੇ ਵਿੱਚ ਬਹੁਤ ਤਰ੍ਹਾਂ ਦੇ ਸਵਾਲ ਚੱਲਦੇ ਰਹਿੰਦੇ ਨੇ, ਨਵੇਂ-ਨਵੇਂ ਸਵਾਲ ਉੱਠਦੇ ਰਹਿੰਦੇ ਨੇ ਕੁਛ ਨਾ ਕੁਛ ਦੇਖ ਕੇ ਕਿ ਐਦਾਂ ਕਿਵੇਂ ਹੋ ਸਕਦਾ, ਐਦਾਂ ਹੋ ਸਕਦਾ ਜਾਂ ਨਹੀਂ ਹੋ ਸਕਦਾ। ਸ਼ਾਇਦ ਤੁਹਾਨੂੰ ਵੀ ਕੋਈ ਨਾ ਕੋਈ ਇੱਦਾਂ ਦਾ ਜਾਣਦਾ ਹੋਵੇ ਜਿਹੜਾ ਇੱਦਾਂ ਦੀ ਸੋਚ ਰੱਖਦਾ ਹੋਵੇ, ਮੰਨਦਾ ਹੁੰਦਾ ਪਰ ਸਵਾਲ ਬਹੁਤ ਹੁੰਦੇ ਨੇ। ਸੋ ਅੱਜ ਦਾ ਜਿਹੜਾ ਸਵਾਲ ਆ, ਤੁਸੀਂ ਪੜ੍ਹ ਹੀ ਲਿਆ ਬਾਹਰ ਨਾ, ਮੈਨੂੰ ਕਾਫੀ ਲੋਕਾਂ ਨੇ ਪੁੱਛਿਆ ਕਿ ਜਿਹੜੇ ਫਕੀਰ ਹੁੰਦੇ ਨੇ ਦੁਨੀਆ ਦਾ ਭਲਾ ਮੰਗਦੇ ਨੇ, ਉਸ ਰੱਬ ਨੂੰ, ਉਸ ਪਰਮਾਤਮਾ ਨੂੰ ਮੰਨਦੇ ਨੇ, ਉਹਦਾ ਨਾਮ ਜਪਦੇ ਨੇ, ਵੀ ਜਿਹੜੇ ਫਕੀਰ ਹੁੰਦੇ ਨੇ ਨਾ, ਇਹ ਨੋਨ ਵੈਜ ਖਾ ਲੈਂਦੇ ਨੇ ਜਾਂ ਖਾ ਸਕਦੇ ਨੇ ਜਾਂ ਨਹੀਂ ਖਾਂਦੇ। ਜਾਂ ਮੈਨੂੰ ਕਈਆਂ ਨੇ ਪੁੱਛਿਆ ਕਿ ਜਿਹੜੇ ਸਾਈਂ ਲਾਡੀ ਸ਼ਾਹ ਸਰਕਾਰ ਨੇ ਇਹ ਨੋਨ ਵੈਜ ਖਾਂਦੇ ਸੀ ਜਾਂ ਨਹੀਂ ਖਾਂਦੇ ਸੀ, ਇਹ ਦੱਸੋ। ਅੱਜ ਦੀ ਵੀਡੀਓ ਦੇ ਵਿੱਚ ਮੈਂ ਇਹੀ ਗੱਲ ਕਰਨੀ ਆ ਕਿ ਭਾਈ ਜਿਹੜੇ ਇਹ ਫਕੀਰ ਹੁੰਦੇ ਨੇ, ਅਸਲ ਦੇ ਵਿੱਚ ਇਹਨਾਂ ਦੇ ਉੱਤੇ ਕੋਈ ਵੀ ਕਿਸੇ ਤਰ੍ਹਾਂ ਦੀ ਬੰਦਿਸ਼ ਨਹੀਂ ਹੁੰਦੀ, ਕਿਸੇ ਤਰ੍ਹਾਂ ਦੀ ਕੋਈ ਲਿਮਿਟ ਨਹੀਂ ਹੁੰਦੀ। ਕਿਉਂਕਿ ਤੁਸੀਂ ਇੱਕ ਸ਼ੇਰ ਸੁਣਿਆ ਹੋਣਾ, ਅਕਸਰ ਕਈ ਸਿੰਗਰ ਸਟੇਜਾਂ ਤੇ ਬੋਲਦੇ ਨੇ ਕਿ ਹੱਦ ਟੱਪੇ ਔਲੀਆ ਬੇਹੱਦ ਟੱਪੇ ਪੀਰ, ਹੱਦ ਤੇ ਬੇਹੱਦ ਜਿਹੜਾ ਟੱਪੇ ਉਹਦਾ ਨਾਮ ਫਕੀਰ। ਕਿ ਫਕੀਰ ਦੀ ਕੋਈ ਹੱਦ ਨਹੀਂ ਹੁੰਦੀ, ਉਹ ਸਾਰੀਆਂ ਹੱਦਾਂ ਟੱਪ ਜਾਂਦਾ ਫੇਰ ਫਕੀਰ ਬਣਦਾ। ਸੋ ਇਹਨਾਂ ਨੂੰ ਕਿਸੇ ਗੱਲ ਦੀ ਮਨਾਹੀ ਨਹੀਂ ਹੁੰਦੀ ਕਿ ਆਹ ਖਾ ਸਕਦੇ ਆ ਜਾਂ ਆਹ ਨਹੀਂ ਖਾ ਸਕਦੇ। ਉਹਨਾਂ ਦਾ ਦਿਲ ਕਰੂਗਾ ਉਹ ਨੋਨ ਵੈਜ ਖਾਓਗੇ, ਨਹੀਂ ਦਿਲ ਕਰੂਗਾ ਨਹੀਂ ਖਾਓਗੇ। ਸੋ ਕਿਸੇ ਵੀ ਤਰ੍ਹਾਂ ਦੀ ਕੋਈ ਮਨਾਹੀ ਨਹੀਂ ਹੈਗੀ ਫਕੀਰਾਂ ਨੂੰ, ਤਾਂ ਹੀ ਤਾਂ ਉਹ ਫਕੀਰ ਆ। ਜਿਹੜਾ ਉਹ ਮਰਜ਼ੀ ਉਹਨਾਂ ਦਾ ਜੀ ਕਰਦਾ ਨਸ਼ਾ ਕਰਦੇ ਨੇ, ਜਿਹੜਾ ਮਰਜ਼ੀ ਜੀ ਕਰਦਾ ਉਹ ਖਾਣਾ ਖਾ ਲੈਂਦੇ ਨੇ, ਕਿਉਂਕਿ ਉਹਨਾਂ ਨੂੰ ਨਸ਼ਾ ਇਸ ਕਰਕੇ ਕਰਦੇ ਨੇ ਉਹ, ਉਹਨਾਂ ਨੂੰ ਇਹ ਹੁੰਦਾ ਕਿ ਅਸੀਂ ਦੁਨੀਆਦਾਰੀ ਤੋਂ ਅਲੱਗ ਰਹੀਏ, ਸਾਨੂੰ ਕੋਈ ਆ ਕੇ ਦੁਨੀਆਦਾਰੀ ਦਾ ਬੰਦਾ ਤੰਗ ਨਾ ਕਰੇ, ਸਾਡੀ ਜਿਹੜੀ ਉੱਪਰ ਤਾਰ ਜੁੜੀ ਹੋਈ ਆ ਉਹਨੂੰ ਹਿਲਾਵੇ ਨਾ, ਉਹਨੂੰ ਛੇੜੇ ਨਾ। ਜਿਹੜੇ ਅਸਲ ਫਕੀਰ ਨੇ ਉਹ। ਜਿਹੜੇ ਸਾਈਂ ਲਾਡੀ ਸ਼ਾਹ ਸਰਕਾਰ ਨੇ ਇਹ ਨੋਨ ਵੈਜ ਖਾਂਦੇ ਸੀ ਜਾਂ ਨਹੀਂ ਖਾਂਦੇ ਸੀ, ਇਹਨਾਂ ਬਾਰੇ ਮੈਂ ਕੁਛ ਵੀ ਨਹੀਂ ਦੱਸ ਸਕਦਾ, ਕਿਉਂਕਿ ਅਹ ਮੈਨੂੰ ਲੱਗਦਾ ਕਿ ਸਾਈਂ ਲਾਡੀ ਸ਼ਾਹ ਸਰਕਾਰ ਨੂੰ ਜਿਹੜੇ ਲੋਕਾਂ ਨੇ ਨੇੜਿਓਂ ਹੋ ਕੇ ਦੇਖਿਆ, ਨੇੜਿਓਂ ਦਰਸ਼ਨ ਕੀਤੇ ਨੇ, ਜਿਹੜੇ ਲੋਕਾਂ ਨੇ ਉਹਨਾਂ ਦੀ ਸੰਗਤ ਕੀਤੀ ਆ, ਹੁਣ ਦੇ ਟਾਈਮ ਦੇ ਵਿੱਚ ਉਹ ਲੋਕ ਵੱਡੀ ਉਮਰ ਦੇ ਹੋਣਗੇ, ਸਿਆਣੇ ਹੋਣਗੇ, ਉਹ ਜ਼ਿਆਦਾ ਇਸ ਗੱਲ ਬਾਰੇ ਦੱਸੂਗੇ। ਤੇ ਮੈਂ ਜ਼ਰੂਰ ਪੱਕਾ ਉਹਨਾਂ ਨਾਲ ਗੱਲ ਕਰਕੇ ਇਸ ਗੱਲ ਦੇ ਉੱਤੇ ਤੁਹਾਡੇ ਸਾਹਮਣੇ ਜ਼ਰੂਰ ਲੈ ਕੇ ਆਉਂਗਾ ਕਿ ਸਾਈਂ ਲਾਡੀ ਸ਼ਾਹ ਸਰਕਾਰ ਨੋਨ ਵੈਜ ਖਾਂਦੇ ਸੀ ਜਾਂ ਨਹੀਂ ਖਾਂਦੇ ਸੀ। ਪਰ ਇੱਦਾਂ ਦਾ ਕੋਈ ਵੀ ਵਹਿਮ ਨਾ ਰੱਖੋ ਦਿਲ ਦੇ ਵਿੱਚ ਕਿ ਜੇ ਕੋਈ ਫਕੀਰ ਕੋਈ ਨੋਨ ਵੈਜ ਖਾ ਰਿਹਾ ਆ, ਉਹ ਕਿਉਂ ਖਾ ਰਿਹਾ, ਉਹ ਫਕੀਰ ਆ, ਉਹ ਕੁਛ ਵੀ ਖਾ ਪੀ ਸਕਦਾ। ਸੋ ਮੈਨੂੰ ਉਮੀਦ ਆ ਕਿ ਜਿਹੜੇ ਪੀਰਾਂ ਫਕੀਰਾਂ ਨੂੰ ਮੰਨਣ ਵਾਲੇ ਨੇ, ਉਹਨਾਂ ਨੂੰ ਵੀਡੀਓ ਚੰਗੀ ਲੱਗੀ ਹੋਊਗੀ। ਜੇ ਚੰਗੀ ਲੱਗੀ ਹੋਈ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਜੈ ਸਾਈਂ ਦੀ।